ਆਪਣਾ ਗੁਰ ਸੇਵ ਸਦ ਹੀ। ਗੁਰੂ ਨੂੰ ਆਪਣਾ ਤੇ ਬਣਾਓ, ਗੁਰੂ ਨਾਲ ਰਹਿਮਤ। ਹੁਣ ਕਿਉਂ ਨਹੀਂ ਆਪਣਾ ਬਣਦਾ? ਗੁਰੂ ਨੂੰ ਮੰਨਦੇ ਆ, ਗੁਰੂ ਦੀ ਨਹੀਂ ਮੰਨਦੇ, ਇਸ ਕਰਕੇ ਗੁਰੂ ਹਜੇ ਆਪਣਾ ਨਹੀਂ। ਅੱਛਾ, ਆਪਣਾ ਕੌਣ ਹੁੰਦਾ ਹੈ? ਆਪਣਾ ਉਹ ਹੁੰਦਾ ਹੈ ਜਿਹਦੇ ਵਿੱਚੋਂ ਉਹਦੇ ਦਰਸ਼ਨ ਹੋ ਜਾਣ, ਉਹਦੇ ਦੀਦਾਰ ਹੋ ਜਾਣ, ਜਿਹਨੂੰ ਅਸੀਂ ਪਿਆਰ ਕਰਦੇ ਹਾਂ। ਇਹ ਯਾਦ ਰੱਖਿਓ ਜੀ, ਪਿਆਰ ਕਰਨ ਵਾਲੇ ਇਸ਼ਕ ਹਕੀਕੀ ਦਾ ਸਿਖਰ ਹੈ। ਭਾਈ ਨੰਦ ਲਾਲ ਕਹਿੰਦੇ, ਮੇਰੇ ਵਾਸਤੇ ਇਸ ਲਈ ਸਿੱਖ ਸੰਗਤ ਪਿਆਰੀ ਹੈ, ਜਿਨ੍ਹਾਂ ਨੇ ਖਾਲਸ ਹੋ ਕੇ ਗੁਰੂ ਗੋਬਿੰਦ ਸਿੰਘ ਨੂੰ ਧਿਆਇਆ ਹੈ। ਕਹਿੰਦੇ ਮੈਨੂੰ ਹਰ ਇੱਕ ਦੇ ਵਿੱਚੋਂ ਹੀ ਹੁਣ ਗੁਰੂ ਗੋਬਿੰਦ ਸਿੰਘ ਦਿਖਣ ਲੱਗ ਗਿਆ। ਕਿੱਡੀ ਪਿਆਰੀ ਗੱਲ ਹੈ। ਰੂਹ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ, ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ। ਕਹਿੰਦੇ ਪਹਿਲਾਂ ਗੁਰੂ ਗੋਬਿੰਦ ਸਿੰਘ ਵਿੱਚੋਂ ਖਾਲਸਾ ਪੰਥ ਦਿਖਦਾ ਹੈ, ਫਿਰ ਸਾਰੇ ਖਾਲਸਾ ਪੰਥ ਵਿੱਚੋਂ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਹੋ ਜਾਂਦੇ। ਇਹ ਹੈ ਨਾ ਆਪਣਾ ਗੁਰੂ। ਗੁਰੂ ਨੇ ਸਾਨੂੰ ਆਪਣੇ ਵਰਗਾ ਬਣਾ ਲਿਆ। ਸਮਝ ਰਹੇ ਹੋ ਤੁਸੀਂ? ਗੁਰੂ ਨੇ ਆਪਣੇ ਵਰਗਾ ਸਾਨੂੰ ਬਣਾਇਆ। ਆਪਣਾ ਗੁਰ ਸੇਵ ਸਦ ਹੀ, ਰਮਹੁ ਗੁਣ ਗੋਬਿੰਦ। ਸਿਮਰਨ ਵੀ ਵਾਹਿਗੁਰੂ ਦਾ ਕਰੀਏ, ਉਹਦੀ ਸੇਵਾ ਵੀ ਕਰੀਏ, ਉਹਦਾ ਹੁਕਮ ਵੀ ਮੰਨੀਏ। ਰਮਹੁ ਦਾ ਮਤਲਬ ਹੀ ਹੁੰਦਾ ਹੈ ਸਿਮਰੋ, ਰਮਣ ਕਰਨਾ। ਇਹ ਵੈਸੇ ਰਮਹੁ ਲਫ਼ਜ਼ ਸਭ ਤੋਂ ਜ਼ਿਆਦਾ ਰਮਣੰ ਰੂਪ ਦੇ ਵਿੱਚ ਸੰਸਕ੍ਰਿਤੀ ਸ਼ਲੋਕਾਂ 'ਚ ਆਇਆ ਜਾਂ ਭੱਟ ਸਾਹਿਬਾਨਾਂ ਨੇ ਵਰਤਿਆ। ਸਾਸ ਸਾਸ ਅਰਾਧ ਹਰ ਹਰ, ਇਹ ਦੋ ਅੱਖਰ ਧਿਆਈ ਜਾ, ਹਰ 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 ਗੁਰ ਗੁਰ ਕਰਤਾ ਰੇ ਹਰ ਹਰ। ਗੁਰ ਵੀ ਦੋ ਅੱਖਰਾਂ ਦਾ ਹੈ ਜੀ। ਬਾਬਾ ਕਬੀਰ ਸਾਹਿਬ ਜੀ ਦੇ ਸ਼ਲੋਕ ਆਣਗੇ, ਉਹਨਾਂ ਨੇ ਦੋ ਅੱਖਰਾਂ ਦੀ ਗੱਲ ਕੀਤੀ। ਚਲੋ ਸਮਾਂ ਨਹੀਂ ਮੈਂ ਇਸ ਪਾਸੇ ਲੈ ਕੇ ਜਾਂਦਾ। ਇੱਕ ਸ਼ਲੋਕ ਹੈ, ਉਹ ਦੋ ਅੱਖਰ ਦੀ ਗੱਲ ਕਰਦੇ ਨੇ। ਗੁਰ ਵੀ ਦੋ ਅੱਖਰ, ਗੁਰੂ ਵੀ ਦੋ ਅੱਖਰਾਂ ਦਾ ਹੈ, ਹਰ ਵੀ ਦੋ ਅੱਖਰਾਂ ਦਾ ਹੈ, ਹਰ ਦੇ ਵਿੱਚ ਰਮਿਆ ਹੋਇਆ ਵੀ ਦੋ ਅੱਖਰਾਂ ਦਾ ਹੈ। ਖੈਰ, ਇਹੀ ਜੇ ਮਨ 'ਚ ਵਸਣ, ਸਾਸ ਸਾਸ ਅਰਾਧ ਹਰ ਹਰ, ਲਹਿ ਜਾਹੇ ਮਨ ਕੀ ਚਿੰਦ, ਮਨ ਦੀਆਂ ਚਿੰਤਾਵਾਂ ਲਹਿ ਜਾਣਗੀਆਂ ਜੇ ਆਪਣੇ ਗੁਰੂ ਦੇ ਅਸੀਂ ਦੀਦਾਰ ਔਰ ਆਪਣੇ ਗੁਰੂ ਦੇ ਹੁਕਮ ਨੂੰ ਮੰਨ ਕੇ ਪ੍ਰਭੂ ਦੇ ਸਿਮਰਨ ਵਿੱਚ ਜੁੜੀਏ, ਮਨ ਨੂੰ ਜੋੜੀਏ ਜੀ। ਕਿਸੇ ਨਾਲ ਸੰਜੋਗ ਬਣਨ, ਦੋ ਵਾਰੀ ਉਹਨਾਂ ਦੇ ਘਰ ਜਾਓ, ਉਹ ਬੜਾ ਖੁਸ਼ੀ ਹੋਏਗਾ। ਤੀਜੀ ਵਾਰੀ ਜਾਓ ਫਿਰ ਵੀ ਖੁਸ਼ ਹੋਏਗਾ, ਚੌਥੀ ਵਾਰੀ ਫਿਰ ਹੋਏਗਾ, ਸੱਤਵੀਂ ਅੱਠਵੀਂ ਵਾਰ ਜਾਂ ਬਾਰ-ਬਾਰ ਰੋਜ਼ ਜਾਣਾ ਸ਼ੁਰੂ ਕਰ ਦਿਓ, ਉਹਦੀ ਖੁਸ਼ੀ ਘਟਣੀ ਸ਼ੁਰੂ ਹੋ ਜਾਏਗੀ। ਆਂਢ ਗੁਆਂਢ ਨੂੰ ਵੀ ਕਹਿਣ ਲੱਗ ਜਾਏਗਾ ਬਈ ਇਹ ਜੀ ਮੇਰਾ ਪਿਆਰਾ, ਤੇ ਆਂਢ ਗੁਆਂਢ ਕਹਿੰਦੇ ਰੋਜ਼ ਹੀ ਆ ਜਾਂਦਾ। ਬੰਦਾ ਕਹੇਗਾ ਕਿ ਹਾਂ ਬਈ ਰੋਜ਼ ਹੀ ਆ ਜਾਂਦਾ। ਪਰ ਗੁਰੂ ਐਸੀ ਕਦੀ ਗੱਲ ਨਹੀਂ ਕਰਦੇ। ਗੁਰਦੁਆਰਾ ਜਾਂ ਗੁਰੂ ਦੀ ਸੰਗਤ ਕਦੀ ਨਹੀਂ ਕਹਿੰਦੀ ਕਿ ਤੂੰ ਰੋਜ਼ ਆ ਜਾਂਦਾ, ਵੀ ਰੋਜ਼ ਹੀ ਬਖਸ਼ਾਉਣ ਵਾਸਤੇ ਪਾਪ ਆ ਜਾਂਦਾ, ਰੋਜ਼ ਹੀ ਰਹਿਮਤਾਂ। ਇਹ ਸ਼ਰਣਯੋਗ ਹੈ, ਇਹ ਸ਼ਰਨ ਆਏ ਦੀ ਪੈਜ ਰੱਖਣ ਵਾਲਾ ਹੈ। ਇੱਥੇ ਰੋਜ਼-ਰੋਜ਼ ਜੋ ਆਏਗਾ ਉਹ ਉਨੀਆਂ ਰਹਿਮਤਾਂ ਲੈ ਕੇ ਜਾਏਗਾ, ਕਿਉਂਕਿ ਇਹੀ ਰਹਿਮਤ ਸੰਗਤ ਦੀ ਹੈ। ਅਗੰਮ ਦਇਆਲ ਪ੍ਰਭੂ ਉੱਚਾ, ਵਾਹਿਗੁਰੂ ਵਰਗੀ ਮੱਤ ਵਾਲਾ ਕੋਈ ਨਹੀਂ ਹੈ। ਗੁਰਦੇਵ ਜੀ ਦੇ ਦਰਬਾਰ ਵਰਗਾ ਅਤ ਉੱਚਾ ਤਾਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ।